ਲੋ ਜੀ, ਆ ਤੁਹਾਨੂੰ ਮਿਲਵਾਉਂਦੇ ਆ ਇਹ ਬੰਦੇ ਨਾਲ ਜਿਹੜਾ ਖੇਤ 'ਚ ਕੰਮ ਕਰਦਾ। ਬਾਈ, ਨਾਂ ਕੀ ਤੇਰਾ?
ਨਾਨਕ ਚੰਦ ਜੀ।
ਨਾਨਕ ਚੰਦ ਇਹਦਾ ਨਾਮ ਹੈ। ਦੇਖੋ, ਆ ਖੇਤ ਹੈ, ਇਹ ਖੇਤ ਦੇ ਵਿੱਚ ਰਾਤ ਨੂੰ ਇੱਥੇ ਹੀ ਰਹਿਣਾ ਹੁੰਦਾ ਹੈ ਬਾਈ ਨੇ ਆ। ਤੇ ਤੁਹਾਨੂੰ ਦਿਖਾਉਂਦੇ ਆ ਇਹਦਾ ਰੈਣ ਬਸੇਰਾ। ਇਹ ਰੈਣ ਬਸੇਰਾ ਤੁਹਾਨੂੰ ਦਿਖਾਉਂਦੇ ਆ ਇਹਦਾ। ਆ ਦੇਖੋ, ਵਿੱਚ ਖੇਤਾਂ ਦੇ ਨਾਲ ਇਹਨੇ ਬਣਾ ਰੱਖਿਆ, ਬਹੁਤ ਸੋਹਣੀ। ਅੰਦਰੋਂ ਦਿਖਾਵਾਂਗੇ, ਬਾਹਰੋਂ ਤਾਂ ਦੇਖ ਰਹੇ ਹੋ ਤੁਸੀਂ ਕਵਰ ਹੈਗਾ। ਨੇਕ ਚੰਦ ਨਾਂ ਹੈ ਬਾਈ?
ਹਾਂਜੀ।
ਨਾਮ ਕੀ ਸੀ ਤੁਹਾਡਾ?
ਨਾਨਕ ਚੰਦ।
ਨਾਨਕ ਚੰਦ ਦਾ ਨਾਮ ਹੈਗਾ। ਤੇ ਆਹ ਦੇਖੋ ਜੀ, ਇਹਦਾ ਰੈਣ ਬਸੇਰਾ ਤੁਹਾਨੂੰ ਦਿਖਾਉਂਦੇ ਆ ਅਸੀਂ। ਬਈ ਆਹ ਵਧੀਆ ਚੀਜ਼। ਚੱਲ ਬਾਈ, ਦਿਖਾਈ ਮਾੜਾ ਜਿਹਾ ਅੰਦਰੋਂ। ਖੇਤ ਦੇ ਵਿੱਚ ਬੰਦੇ ਨੇ ਰਾਤ ਨੂੰ ਰਹਿਣਾ ਤਾਂ ਦੇਖੋ ਕਿਵੇਂ ਇਹ ਪਰਾਲੀ ਨੂੰ ਲਾ ਕੇ ਆ ਦੇਖੋ, ਆਹ ਬਣਾਇਆ ਪੂਰਾ ਵਧੀਆ। ਹਾਂ ਬਾਈ, ਆ ਪਰਾਲੀ ਵੀ ਇੱਥੇ ਗਰਮੈਸ਼ ਆਉਂਦੀ ਹੈ ਇਹਦੇ ਨਾਲ?
ਹਾਂਜੀ।
ਅੱਛਾ, ਦਿਖਾ, ਦੱਸ ਮਾੜਾ।
ਗੱਠਾਂ ਲਾਈਆਂ ਵੀ ਹਵਾ ਨਹੀਂ
ਲਓ ਜੀ, ਆਹ ਦੇਖੋ, ਇਹ ਆ ਗਈ ਸਭ ਤੋਂ ਪਹਿਲਾਂ ਇਹਦੀ ਜਾਲੀ।
ਮੱਛਰਦਾਨੀ ਲੱਗੀ ਹੋਈ ਹੈ ਜੀ।
ਅੱਛਾ।
ਇੱਥੇ ਮੇਰੀ ਗਊ ਦਾ ਰਹਿਣਾ ਹੋਊਗਾ।
ਹਾਂ।
ਤੇ ਇੱਥੇ ਉਹਦੀ ਖੁਰਲੀ ਲੱਗੂਗੀ ਖਾਣੇ ਵਾਲੀ।
ਅੱਛਾ।
ਇੱਧਰ ਮੇਰਾ ਮੰਜਾ ਹੋ ਜਾਊਗਾ ਜੀ ਸੌਣ ਵਾਸਤੇ।
ਅੱਛਾ, ਇੱਥੇ।
ਉਹਨੂੰ ਦਿਖਦਾ ਨਹੀਂਗਾ। ਆ ਮੱਛਰਦਾਨੀ ਲਾਤੀ ਗਾ, ਜਦੋਂ ਸਰਦੀ ਆ ਗਈ, ਸਰਦੀ ਵੇਲੇ ਇਹਨੂੰ ਗੱਠਾਂ ਚੱਕ ਦੂੰਗਾ।
ਹਾਂ। ਅੱਛਾ।
ਓਪਨ ਹਵਾ ਖੁੱਲੀ ਲੱਗਦੀ ਰਹੂ, ਇਹ ਮੇਰਾ ਇਦਾਂ ਹੀ ਚੱਲਦਾ ਰਹੂਗਾ।
ਆਹ ਲਾਲਟੇਨ।
ਨਾ ਵਿੱਚ ਮੱਛਰ, ਨਾ ਮੱਖੀ, ਨਾ ਕੋਈ ਵਿੱਚ ਜੀ ਜਨੌਰ ਉਪਰਾ ਵੜੇ।
ਅੱਛਾ, ਐ ਕਰ ਰੱਖਿਆ, ਵਧੀਆ ਬਣਾ ਰੱਖਿਆ। ਤੇ ਠੰਡ ਠੁੰਡ ਵੀ ਨਹੀਂ ਲੱਗਦੀ ਮੈਨੂੰ ਤਾਂ ਲੱਗਦਾ ਇਹਦੇ ਵਿੱਚ, ਹਨਾ?
ਠੰਡ ਨਹੀਂ ਲੱਗਦੀ ਜੀ, ਭਲਾ ਕੱਲੇ ਕੰਬਲ 'ਚ ਪਏ ਰਹੇਗੇ, ਭਾਵੇਂ ਹਲਕਾ ਜਿਹਾ ਕੱਪੜਾ ਲੈ ਕੇ ਪਏ ਰਹੇਗੇ।
ਮੱਛਰ ਕੋਈ ਨਹੀਂ ਆਉਂਦਾ, ਪੂਰਾ ਸੀਲ ਕਰ ਰੱਖਿਆ।
ਮੱਛਰ ਨਹੀਂ ਜੀ, ਹਾਂਜੀ, ਸਾਰਾ ਓਪਨ ਬੰਦ।
ਇਹ ਆ ਮਿਹਨਤਕਸ਼ ਲੋਕਾਂ ਦਾ ਰੈਣ ਬਸੇਰਾ। ਦੇਖੋ ਤੁਸੀਂ, ਕਿਆ ਬਾਈ ਨੇ ਵਧੀਆ ਬਣਾ ਰੱਖਿਆ ਇੱਥੇ ਪੂਰਾ ਮੱਛਰਦਾਨੀ ਲਾ ਕੇ। ਨਾਨਕ ਚੰਦ ਇਹਦਾ ਨਾਂ ਹੈ ਬਾਈ ਆ ਇਹਦਾ, ਤੁਹਾਨੂੰ ਦਿਖਾਇਆ ਸੀ। ਆਹ ਕਮਰਾ ਦੇਖੋ ਤੁਸੀਂ, ਆਹ ਬਣਾਇਆ ਬਾਈ ਨੇ ਕਮਰਾ।
ਹਾਂ, ਇੱਥੋਂ ਇਹ ਬੰਦ ਹੋ ਜਾਇਆ ਕਰੂਗਾ।
ਹਾਂ।
ਤੇ ਇਹਦੇ ਨਾਲ ਗੱਠਾਂ ਲਾ ਦਿਆ ਕਰੂਗਾ। ਇਹ ਚੀਜ਼ ਹੋ ਗਈ ਜੀ। ਇੱਥੋਂ ਬੰਦ ਕਰਨਾ ਤਾਂ ਇਹਨੂੰ ਇੱਥੋਂ ਬੰਦ ਹੋ ਜਾਊਗਾ। ਜੇ ਹਵਾ ਨਾ ਲੱਗੀ। ਜੇ ਇਹਨੂੰ ਖੋਲ੍ਹਣਾ ਤਾਂ ਇੱਥੋਂ ਇਹ ਖੋਲ੍ਹ ਕੇ ਅੰਦਰ ਜਾ ਸਕਦੇ।
ਉਹਦਾ ਤਾਂ ਸੌਣ ਦਾ ਆਨੰਦ ਹੀ ਬਹੁਤ ਆਊਗਾ।
ਹਾਂਜੀ।